ਪੰਜਾਬ ਦੇ ਤੇ ਪੂਰੇ ਭਾਰਤ ਦੇ ਪਛੜੇ ਸਮਾਜ ਦੇ ਧਾਰਮਿਕ, ਰਾਜਨੀਤਿਕ, ਸਮਾਜਿਕ ਸੰਗਠਨਾਂ ਦੇ, ਪਾਰਟੀਆਂ ਦੇ ਸਾਰੇ ਹੀ ਬੀਸੀ ਸਮਾਜ ਨਾਲ ਸੰਬੰਧਿਤ ਆਗੂ ਸਾਹਿਬਾਨਾਂ ਨੂੰ, ਨੌਜਵਾਨਾਂ ਨੂੰ, ਪੜ੍ਹੇ ਲਿਖੇ ਸਾਥੀਆਂ ਨੂੰ ਮੇਰੀ ਅਪੀਲ ਹੈ ਕਿ ਜੋ ਸਦੀਆਂ ਦੇ ਤੋਂ ਪਹਿਲਾਂ ਸਾਨੂੰ, ਸਾਡੇ ਵੱਡ ਵਡੇਰਿਆਂ ਨੂੰ ਮਨੂਵਾਦੀ ਸੋਚ ਦੇ ਲੋਕ, ਹੰਕਾਰੀ ਸੋਚ ਦੇ ਲੋਕ, ਜ਼ਗੀਰਦਾਰੂ ਸੋਚ ਦੇ ਲੋਕ ਜਿਹੜੇ ਆ, ਉਹ ਸਾਡੇ ਪਿੰਡਾਂ 'ਚ, ਸਾਡੇ ਮੁਹੱਲਿਆਂ 'ਚ, ਸਾਡੇ ਕਸਬਿਆਂ ਦੇ ਵਿੱਚ ਸਾਡੇ ਵੱਡ ਵਡੇਰਿਆਂ ਨੂੰ, ਪਿਓ ਦਾਦਿਆਂ ਨੂੰ ਕੰਮੀ ਕਮੀਨ ਕਹਿ ਕੇ, ਵੱਢੀਆਂ ਟੁੱਕੀਆਂ ਜਾਤਾਂ ਕਹਿ ਕੇ ਘਟੀਆ ਸ਼ਬਦਾਵਲੀ ਨਾਲ ਸੰਬੋਧਨ ਕਰਦੇ ਰਹੇ ਜਾਂ ਕਹਿ ਲਓ ਦੁਤਕਾਰਦੇ ਰਹੇ। ਅੱਜ ਸੰਵਿਧਾਨ ਦੇ ਵਿੱਚ ਸਖਤ ਸਜ਼ਾਵਾਂ ਹੋਣ ਦੇ ਬਾਵਜੂਦ ਵੀ ਇਹ ਹੰਕਾਰੀ ਲੋਕ ਸਾਡੇ ਪਰਿਵਾਰਾਂ ਨੂੰ, ਸਾਡੀਆਂ ਜਾਤਾਂ ਨੂੰ ਮਾੜਾ ਚੰਗਾ ਬੋਲਦੇ ਨੇ, ਜਿਹਦੀ ਸਪਸ਼ਟ ਉਦਾਹਰਣ ਅੱਠ ਜਾਂ ਦਸ ਦਿਨ ਪਹਿਲਾਂ ਇੱਕ ਦਲਿਤ ਸਮਾਜ ਦੇ ਨੌਜਵਾਨ ਨੇ ਉੱਤਰ ਪ੍ਰਦੇਸ਼ ਦੇ ਵਿੱਚ ਇੱਕ ਨਲ ਤੋਂ ਪਾਣੀ ਪੀਤਾ। ਉਸ ਤੋਂ ਬਾਅਦ ਉਸ ਨੌਜਵਾਨ ਦੀ ਵੀਡੀਓ ਵਾਇਰਲ ਹੋਈ, ਜਿਹਦੇ 'ਚ ਉੱਥੋਂ ਦੇ ਆਪਣੇ ਆਪ ਨੂੰ ਮਨੁਵਾਦੀ, ਹੰਕਾਰੀ, ਉੱਚ ਜਾਤੀ ਦੇ ਜਿਹੜੇ ਦੱਸਦੇ ਨੇ, ਉਹਨਾਂ ਨੇ ਛਿੱਤਰ ਦੇ ਵਿੱਚ ਉਹਨੂੰ ਪਾਣੀ ਪਿਲਾਇਆ, ਆਪਣੀ ਜੁੱਤੀ ਦੇ ਵਿੱਚ ਪਾਣੀ ਪਿਲਾਇਆ। ਭਾਜਪਾ ਦੀ ਇੱਕ ਲੀਡਰ ਸ਼ਰੇਆਮ ਪ੍ਰੈਸ ਦੇ ਸਾਹਮਣੇ ਕਹਿੰਦੀ ਹੈ ਕਿ ਸੰਵਿਧਾਨ ਨੇ ਜਿਹੜੇ ਲੋਕ ਸਾਡੀ ਜੁੱਤੀ ਦੇ ਬਰਾਬਰ ਨਹੀਂ ਸੀ, ਉਹਨਾਂ ਨੂੰ ਸਾਡੇ ਸਿਰ ਤੇ ਬਿਠਾ ਦਿੱਤਾ। ਇਸ ਤੋਂ ਪਹਿਲਾਂ ਪਾਣੀ ਦਾ ਘੜਾ ਛੂਹਣ ਦੇ ਉੱਤੇ ਨੌ ਦਸ ਸਾਲ ਦੇ ਬੱਚੇ ਦੀ ਇੱਕ ਮਨੁਵਾਦੀ ਮਾਨਸਿਕਤਾ ਦੇ ਮਾਸਟਰ ਨੇ ਹੱਤਿਆ ਕਰ ਦਿੱਤੀ ਕੁੱਟ-ਕੁੱਟ ਕੇ। ਘੋੜੀ ਦੇ ਚੜ੍ਹਨ ਦੇ ਉੱਤੋਂ, ਮੁੱਛ ਰੱਖਣ ਦੇ ਉੱਤੋਂ ਹੱਤਿਆਵਾਂ ਹੋਈਆਂ ਮੱਧ ਪ੍ਰਦੇਸ਼ 'ਚ, ਰਾਜਸਥਾਨ ਦੇ ਵਿੱਚ। ਇਹ ਅੱਗ ਲੱਗਦੀ ਲੱਗਦੀ ਪੰਜਾਬ 'ਚ ਪਹੁੰਚ ਗਈ ਤੇ ਪੰਜਾਬ ਦੇ ਵਿੱਚ ਚਾਰ ਪੰਜ ਦਿਨ ਪਹਿਲਾਂ ਆਮ ਆਦਮੀ ਪਾਰਟੀ ਦੇ ਇੱਕ ਟੁਕੜ ਬੋਚ ਕੈਬਨਿਟ ਮੰਤਰੀ ਨੇ ਜਿਹੜੇ ਸ਼ਬਦ ਸਾਡੀ ਸਤਿਕਾਰਤ ਦੋ ਬਰਾਦਰੀਆਂ, ਸਵਰਨਕਾਰ ਬਰਾਦਰੀ ਤੇ ਤਰਖਾਣ ਬਰਾਦਰੀ ਲਈ ਵਰਤੇ ਤੇ ਸਾਡੀਆਂ ਬਰਾਦਰੀਆਂ ਨੂੰ ਡਰਪੋਕ, ਘਟੀਆ ਤੇ ਨੀਵਾਂ ਦੱਸਦਿਆਂ ਆਪਣੇ ਆਪ ਨੂੰ ਹੰਕਾਰੀ, ਉੱਚੀ ਜਾਤੀ ਦਾ ਦੱਸ ਕੇ ਸਾਡਾ ਅਪਮਾਨ ਕੀਤਾ। ਸੰਵਿਧਾਨ ਦੀਆਂ ਧਾਰਾਵਾਂ ਦੇ ਅਧੀਨ ਇਹਦੇ ਉੱਤੇ ਮੁਕੱਦਮਾ ਬਣਦਾ ਹੈ, ਜਿਹੜਾ ਅੱਜ ਤੱਕ ਤਰਨਤਾਰਨ ਦੇ ਐਸਐਸਪੀ ਤੇ ਪੱਟੀ ਦੇ ਐਸਐਚਓ ਵੱਲੋਂ ਦਰਜ ਨਹੀਂ ਕੀਤਾ ਗਿਆ ਤੇ ਨਾ ਹੀ ਆਮ ਆਦਮੀ ਪਾਰਟੀ ਨੇ ਆਪਣੀ ਪਾਰਟੀ ਚੋਂ ਹੁਣ ਤੱਕ ਇਹਨੂੰ ਕੱਢਿਆ ਲਾਲਜੀਤ ਭੁੱਲਰ ਨੂੰ, ਤੇ ਨਾ ਹੀ ਇਹਦੀ ਵਿਧਾਇਕੀ ਖੋਹ ਕੇ ਪੰਜਾਬ ਦੇ ਮੁੱਖ ਮੰਤਰੀ ਨੇ, ਪੰਜਾਬ ਦੇ ਸਪੀਕਰ, ਵਿਧਾਨ ਸਭਾ ਦੇ ਸਪੀਕਰ ਨੇ ਉਹ ਕਾਰਵਾਈ ਕੀਤੀ ਹੈ ਜਿਹਦੇ ਨਾਲ ਇਸ ਹੰਕਾਰੀ ਦਾ, ਇਸ ਮਨੂਵਾਦੀ ਦਾ ਸਿਰ ਕੁਚਲਿਆ ਜਾ ਸਕਦਾ ਸੀ ਤੇ ਸਾਨੂੰ ਇਨਸਾਫ ਮਿਲ ਸਕਦਾ ਸੀ। ਸਾਥੀਓ, ਤੁਸੀਂ ਆਪਣੇ ਆਪਣੇ ਲੈਵਲ ਦੇ ਉੱਤੇ ਪਿੰਡਾਂ 'ਚ, ਸ਼ਹਿਰਾਂ 'ਚ, ਕਸਬਿਆਂ 'ਚ ਵਿਰੋਧ ਕਰ ਰਹੇ ਹੋ। ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਆਓ ਇੱਕ ਪੰਜਾਬ ਪੱਧਰ ਦੀ ਕੋਰ ਕਮੇਟੀ ਬਣਾਈਏ, ਸੰਘਰਸ਼ ਕਮੇਟੀ ਬਣਾਈਏ। ਉਸ ਕੋਰ ਕਮੇਟੀ ਦੀ ਇੱਕ ਸਾਂਝੀ ਕਮੇਟੀ ਦੇ ਅਧੀਨ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ, ਪੰਜਾਬ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੇ ਪੁਤਲੇ ਸਾੜੇ ਜਾਣ। ਮੈਂ ਮੰਗ ਕਰਦਾ ਪੱਟੀ ਪੁਲਿਸ ਤੋਂ ਕਿ ਉਹ ਇਸ ਘਟਨਾ ਤੋਂ ਜਾਣੂ ਹੈ, ਸਵੈ ਸੰਗਿਆਨ ਲੈਂਦੇ ਹੋਏ ਇਹਦੇ ਤੇ ਮੁਕੱਦਮਾ ਦਰਜ ਕਰਨ। ਸੰਵਿਧਾਨ ਦੀਆਂ ਧਾਰਾਵਾਂ ਦੇ ਵਿੱਚ, ਆਈਪੀਸੀ ਦੀਆਂ ਧਾਰਾਵਾਂ ਦੇ ਵਿੱਚ ਦੋ ਸੌ ਪਚਾਨਵੇਂ ਦਾ ਪਰਚਾ ਹੋਵੇ। ਉੱਥੇ ਹੀ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਇਹਨੂੰ ਵਿਧਾਨ ਸਭਾ ਚੋਂ ਬਰਖਾਸਤ ਕਰਨ, ਭਗਵੰਤ ਸਿੰਘ ਮਾਨ ਇਹਨੂੰ ਪਾਰਟੀ ਚੋਂ ਕੱਢਣ, ਤਾਂ ਜੋ ਪੰਜਾਬ ਦੇ ਪੰਤਾਲੀ ਪਰਸੈਂਟ ਲੋਕਾਂ ਦਾ ਮਾਨ ਸਨਮਾਨ ਜਿਹੜਾ ਉਹ ਬਹਾਲ ਹੋ ਸਕੇ। ਜੇਕਰ ਅਗਲੇ ਆਉਣ ਵਾਲੇ ਅੜਤਾਲੀਆਂ ਘੰਟਿਆਂ 'ਚ ਕੋਈ ਐਕਸ਼ਨ ਨਹੀਂ ਲੈਂਦੇ ਤਾਂ ਸਾਥੀਓ, ਆਓ ਸੜਕਾਂ ਤੇ ਉਤਰੀਏ, ਆਪਣੀ ਅਣਖ ਲਈ, ਆਪਣੇ ਵਜੂਦ ਲਈ ਸੰਘਰਸ਼ ਕਰੀਏ। ਜਿੰਨੇ ਵੀ ਮੇਰੇ ਸਤਿਕਾਰਤ ਸਾਥੀ ਧਾਰਮਿਕ, ਰਾਜਨੀਤਿਕ, ਸਮਾਜਿਕ ਲੀਡਰ ਨੇ, ਆਗੂ ਨੇ, ਚਾਹੇ ਉਹ ਕਮੇਟੀਆਂ ਨੇ, ਪਿੰਡਾਂ ਦੀਆਂ ਕਮੇਟੀਆਂ ਨੇ, ਮੁਹੱਲਿਆਂ ਦੀਆਂ ਕਮੇਟੀਆਂ ਨੇ, ਮੰਦਰਾਂ ਗੁਰਦੁਆਰਿਆਂ ਦੀਆਂ ਕਮੇਟੀਆਂ ਨੇ, ਚਾਹੇ ਉਹ ਧਾਰਮਿਕ ਡੇਰੇ ਨੇ ਸਾਡੀਆਂ ਬਰਾਦਰੀਆਂ ਦੇ, ਜਿਹਦੇ 'ਚ ਤਰਖਾਣ, ਸੁਨਿਆਰੇ, ਕੰਬੋਜ, ਲੁਬਾਣੇ, ਛਿੰਬੇ, ਨਾਈ, ਘੁਮਿਆਰ, ਧੋਬੀ, ਗੁਰਜਰ, ਇਹ ਜਿਹੜੀਆਂ ਸਾਡੀਆਂ ਪ੍ਰਮੁੱਖ ਜਾਤਾਂ ਨੇ ਪੰਜਾਬ ਦੇ ਵਿੱਚ ਬਾਰਾਂ ਤੇਰਾਂ, ਸਾਥੀਓ ਆਓ ਜਿੰਨੇ ਵੀ ਅਸੀਂ ਇਹਨਾਂ ਜਾਤਾਂ ਦੇ ਸਾਥੀ ਹਾਂ ਜਿਹੜੇ ਸਮਝਦੇ ਨੇ ਕਿ ਇਹਨਾਂ ਨੇ ਸਾਡੀਆਂ ਜਾਤੀਆਂ ਦਾ ਸਦੀਆਂ ਤੋਂ ਅਪਮਾਨ ਕੀਤਾ ਤੇ ਇਸ ਅਪਮਾਨ ਦਾ ਹਿਸਾਬ ਕਿਤਾਬ ਬਰਾਬਰ ਕਰਨਾ, ਇਸ ਹੰਕਾਰੀ ਦਾ ਸਿਰ ਜਿਹੜਾ ਉਹ ਸੰਵਿਧਾਨ ਦੇ ਕਲਮ ਦੇ ਨਾਲ ਕੁਚਲਣਾ, ਇਹੋ ਜਿਹੇ ਹੰਕਾਰੀ ਨੂੰ ਆਪਣੀ ਜੁੱਤੀ ਥੱਲੇ ਰੱਖਣਾ। ਆਓ ਸਾਥੀਓ ਰਲ ਕੇ ਸੰਘਰਸ਼ ਕਰੀਏ। ਆਉਣ ਵਾਲੇ ਅੜਤਾਲੀ ਘੰਟਿਆਂ ਦੇ ਵਿੱਚ ਆਓ ਸਾਰੇ ਜਣੇ ਆਪੋ ਆਪਣਾ ਨਿੱਜੀ ਫਰਜ਼ ਸਮਝਦੇ ਹੋਏ ਆਪਣੀ ਜਾਤ ਨੂੰ ਮਾਨ ਸਨਮਾਨ ਦਿਵਾਉਣ ਲਈ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ। ਇਕੱਠੇ ਹੋ ਕੇ ਮੈਂ ਸਾਰੇ ਸਾਥੀਆਂ ਨੂੰ ਅਪੀਲ ਕਰਦਾ ਕਿ ਇੱਕ ਕੋਰ ਕਮੇਟੀ, ਸੰਘਰਸ਼ ਕਮੇਟੀ ਬਣਾਈ ਜਾਵੇ ਜਿਹੜੀ ਸਾਰੇ ਸੰਘਰਸ਼ ਦੀ ਰੂਪਰੇਖਾ ਤਿਆਰ ਕਰੇ। ਆਪਾਂ ਆਪਣੀਆਂ ਤਹਿਸੀਲ ਪੱਧਰ ਦੇ ਉੱਤੇ ਐਸਡੀਐਮ ਸਾਹਿਬ ਨੂੰ, ਐਸਡੀਐਮ ਸਾਹਿਬ ਦੇ ਰਾਹੀਂ ਪੰਜਾਬ ਸਰਕਾਰ ਨੂੰ, ਪੰਜਾਬ ਦੇ ਮੁੱਖ ਚੋਣ ਕਮਿਸ਼ਨਰ ਨੂੰ, ਭਾਰਤ ਦੇ ਪ੍ਰਧਾਨ ਮੰਤਰੀ ਨੂੰ ਤੇ ਰਾਸ਼ਟਰਪਤੀ ਨੂੰ ਤੇ ਭਾਰਤ ਦੇ ਮੁੱਖ ਚੋਣ ਕਮਿਸ਼ਨਰ ਨੂੰ ਤੇ ਭਾਰਤ ਦੇ ਚੀਫ ਜਸਟਿਸ ਸ਼੍ਰੀ ਡੀ ਵਾਈ ਚੰਦਰਚੂੜ ਜੀ ਨੂੰ ਇੱਕ ਮੰਗ ਪੱਤਰ ਸੌਂਪੀਏ, ਜਿਹਦੇ 'ਚ ਇਸ ਹੰਕਾਰੀ ਦੇ ਵਿਰੁੱਧ ਮੁਕੱਦਮਾ ਦਰਜ ਕਰਕੇ ਇਹਨੂੰ ਚੌਵੀਆਂ ਘੰਟਿਆਂ ਦੇ ਵਿੱਚ ਗ੍ਰਿਫਤਾਰੀ ਦੀ ਮੰਗ ਕਰੀਏ ਤੇ ਇਸ ਤੋਂ ਬਾਅਦ ਇਹਨੂੰ ਸਖਤ ਸਜ਼ਾ ਦੀ ਜਿਹੜੀ ਆ ਪੈਰਵਾਈ ਕਰੀਏ, ਤਾਂ ਜੋ ਅੱਗੇ ਤੋਂ ਸੰਵਿਧਾਨ ਦੇ ਵਿਰੁੱਧ ਜਾ ਕੇ ਕੋਈ ਵੀ ਮਨੂਵਾਦੀ, ਭਾਵੇਂ ਉਹ ਕਿਸੇ ਆਰ ਐਸ ਐਸ ਦਾ ਮੈਂਬਰ ਹੋਵੇ, ਭਾਵੇਂ ਉਹ ਕੋਈ ਆਪਣੇ ਆਪ ਨੂੰ ਵੱਡੀ ਜਾਤੀ ਦਾ ਕਹਿੰਦਾ ਹੋਵੇ, ਭਾਵੇਂ ਉਹਦੇ ਦਿਮਾਗ 'ਚ ਜਿਹੜਾ ਕੀੜਾ ਉਹ ਮਾਨਸਿਕ ਰੋਗਤਾ ਦਾ, ਉਹਦਾ ਖਾਤਮਾ ਕਰਨ ਲਈ, ਇਹ ਹੰਕਾਰੀਆਂ ਦਾ ਸਿਰ ਕੁਚਲਣ ਲਈ ਇੱਕ ਕਾਂ ਮਾਰ ਕੇ ਟੰਗੀਏ, ਤਾਂ ਜੋ ਸਦੀਆਂ ਤੋਂ ਜਿਹੜੀ ਸਾਡੀ ਇਹ ਬੇਇੱਜ਼ਤੀ ਕਰਦੇ ਆ ਰਹੇ ਨੇ, ਸਾਨੂੰ ਘਟੀਆ ਸ਼ਬਦਾਵਲੀ ਨਾਲ ਸੰਬੋਧਨ ਕਰਦੇ ਨੇ, ਸਾਡੇ ਚੋਂ ਤਰੱਕੀ ਕਰ ਚੁੱਕੇ ਲੋਕਾਂ ਨੂੰ ਵੀ ਅਪਮਾਨਿਤ ਕਰਦੇ ਨੇ, ਚਾਹੇ ਉਹ ਸਰਕਾਰੀ ਕਰਮਚਾਰੀ ਹੁੰਦੇ ਨੇ, ਚਾਹੇ ਉਹ ਰਾਜਨੀਤਿਕ ਲੋਕ ਹੁੰਦੇ ਨੇ, ਇਹ ਆਪਣਾ ਦਬਦਬਾ ਬਣਾ ਕੇ ਉਹਨਾਂ ਦੇ ਉੱਤੇ ਵੀ ਆਪਣਾ ਰੋਹਬ ਠੋਸਦੇ ਨੇ। ਆਓ ਇਹਨਾਂ ਦਾ ਸਦਾ ਲਈ ਹੱਕ ਜਿਹੜਾ ਹੱਕ ਸੱਚ ਕਰਨ ਲਈ, ਇਹਨਾਂ ਦੀ ਆਕੜ ਦਾ ਇਹ ਜਿਹੜਾ ਧੌਣ 'ਚ ਕਿੱਲਾ ਉਹ ਕੱਢਣ ਲਈ ਇੱਕ ਮੁੱਠ ਹੋਈਏ, ਆ ਕੇ ਸਾਰੇ ਇੱਕ ਪਲੇਟਫਾਰਮ ਦੇ ਉੱਤੇ ਆਪਣੇ ਸਮਾਜਿਕ ਹੱਕਾਂ ਦੀ ਰਾਖੀ ਲਈ ਲੜਾਈ ਲੜੀਏ, ਸੰਵਿਧਾਨਿਕ ਹੱਕਾਂ ਦੀ ਰਾਖੀ ਲਈ ਲੜਾਈ ਲੜੀਏ, ਆਪਣੀ ਅਣਖ ਲਈ, ਆਪਣੀ ਇੱਜ਼ਤ ਲਈ ਲੜਾਈ ਲੜੀਏ। ਜੈ ਸਮਾਜਵਾਦ, ਜੈ ਭਾਰਤ, ਜੈ ਸੰਵਿਧਾਨ।